ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਮੈਂ ਇੱਕ ਅਹਿਮ ਮੁੱਦੇ ਤੇ ਗੱਲ ਕਰਨ ਲੱਗਿਆ ਜੋ ਯੂਕੇ ਦੇ ਵਿੱਚ, ਯੂਕੇ ਨੂੰ ਛੱਡੋ, ਬਾਕੀ ਬਥੇਰਾ ਕੰਟਰੀ 'ਚ ਹੁੰਦਾ, ਬਟ ਆਪਾਂ ਇਹ ਹੋਣ ਨਹੀਂ ਦੇਣਾ, ਕਿਉਂਕਿ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ ਹੈਗਾ। ਸੋ ਵੀ ਜਦੋਂ ਵੀ ਇੱਥੇ ਆਪਾਂ ਆਉਂਦੇ ਹਾਂ, ਨਵੇਂ ਨਵੇਂ ਮੁੰਡਿਆਂ ਦੀ ਮੈਂ ਗੱਲ ਕਰੂੰਗਾ ਨਾ, ਤਾਂ ਸਪੈਸ਼ਲੀ ਆਪਾਂ ਨੂੰ ਕਿਸੇ ਨਾ ਕਿਸੇ ਬਿਲਡਰ ਦਾ ਨੰਬਰ ਮਿਲ ਹੀ ਜਾਂਦਾ ਹੁੰਦਾ, ਜਿਹੜਾ ਬੰਦਾ ਜਿਹੜਾ ਅੱਗੇ ਬੰਦੇ ਨੂੰ ਦਿਹਾੜੀਆਂ ਤੇ ਲੈ ਕੇ ਜਾਂਦਾ ਹੁੰਦਾ। ਸੋ ਕਈ ਵਿੱਚ ਐਵੇਂ ਦੇ ਬੰਦੇ ਵੀ ਹੁੰਦੇ ਨੇ ਜਿਹੜੇ ਆਪਣੇ ਪੈਸੇ ਮਾਰ ਜਾਂਦੇ ਹੁੰਦੇ ਨੇ, ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਕੱਲ੍ਹ ਨੂੰ ਦਊਂਗਾ, ਪਰਸੋਂ ਨੂੰ ਦਊਂਗਾ। ਚੱਲ ਆਪਾਂ ਨੂੰ ਨਵਾਂ ਨਵਾਂ ਕੰਮ ਮਿਲਿਆ ਹੁੰਦਾ, ਆਪਾਂ ਸੋਚਦੇ ਹਾਂ ਕਿ ਯਾਰ ਮਸਾਂ ਕੰਮ ਮਿਲਿਆ, ਕਾਹਨੂੰ ਛੱਡਣਾ। ਬਾਈ ਤੁਸੀਂ ਐਵੇਂ ਨਹੀਂ ਸੋਚਣਾ ਹੈਗਾ। ਤੁਸੀਂ ਪਹਿਲੇ ਦਿਨ ਗਏ ਹੋ, ਤੁਹਾਨੂੰ ਅੱਜ ਕਹਿਤਾ ਕਿ ਮੈਂ ਤੁਹਾਨੂੰ ਕੱਲ੍ਹ ਨੂੰ ਦਊਂਗਾ, ਚੱਲ ਇੱਕ ਦੋ ਦਿਨ ਬੰਦਾ ਦੇਖ ਲੈਂਦਾ ਹੁੰਦਾ ਯਾਰ, ਆਪਾਂ ਵੀ ਨਹੀਂ ਇੰਨੇ ਉਹ ਹੁੰਦੇ ਹਨਾ। ਜੇ ਤੁਹਾਡੇ ਤਿੰਨ ਚਾਰ ਦਿਨ ਤੋਂ ਵੱਧ ਹੋ ਗਏ ਬਾਈ, ਪੈਸੇ ਨਾ ਤੁਸੀਂ ਆਪਣੇ ਛੱਡੋ, ਖੂਨ ਪਸੀਨੇ ਦੀ ਕਮਾਈ ਆ ਬਾਈ, ਨਾ ਛੱਡੋ। ਮੈਂ ਇੱਥੇ ਬਹੁਤ ਮੁੰਡੇ ਕੁੜੀਆਂ ਦੀਆਂ ਇਹ ਗੱਲਾਂ ਸੁਣੀਆਂ ਨੇ ਬਾਈ, ਤੁਹਾਡੇ ਪੈਸੇ ਮਰ ਜਾਂਦੇ ਹੁੰਦੇ ਨੇ। ਸਪੈਸ਼ਲੀ ਮੈਂ ਆਪਦੀ ਕਹਾਣੀ ਦੱਸਾਂ ਨਾ, ਮੇਰੇ ਵੀ ਬਹੁਤ ਪੈਸੇ ਮਰੇ ਹੋਏ ਨੇ। ਮੈਨੂੰ ਸ਼ੁਰੂ ਸ਼ੁਰੂ 'ਚ ਨਹੀਂ ਪਤਾ ਸੀ ਇਸ ਚੀਜ਼ਾਂ ਬਾਰੇ। ਮੈਨੂੰ ਰੀਸੈਂਟਲੀ ਇੱਕ ਵੀਰ ਨੇ ਮੈਸੇਜ ਕੀਤਾ, ਤੁਸੀਂ ਵੀਡੀਓ ਸਾਈਡ ਤੇ ਚੱਲਦੀ ਦੇਖ ਲਓਗੇ, ਉਹਨੇ ਮੈਨੂੰ ਸਾਰੀ ਕਹਾਣੀ ਦੱਸੀ, ਕਹਿੰਦਾ ਬਾਈ ਮੇਰੇ ਇੰਨੇ ਪੈਸੇ ਮਰੇ ਪਏ ਨੇ। ਉਹਨੇ ਵੀਡੀਓ 'ਚ ਉਸ ਬਿਲਡਰ ਦੀ ਫੋਟੋ ਵੀ ਪਾਈ ਸੀ, ਬਟ ਉਸ ਤੋਂ ਬਾਅਦ ਉਹਨੇ ਮੈਸੇਜ ਕਰਿਆ, ਕਹਿੰਦਾ ਬਾਈ, ਕਹਿੰਦਾ ਫੋਟੋ ਨਾ ਪਾਇਓ, ਕਹਿੰਦਾ ਉਸ ਬੰਦੇ ਦੀ, ਕਹਿੰਦਾ ਬਟ ਤੁਸੀਂ ਵੀਡੀਓ ਪਾ ਕੇ ਅਗਾਂਹ ਕਰ ਦਿਓ, ਕਹਿੰਦਾ ਹੋ ਸਕਦਾ ਮੈਂ ਟਰਬਲ 'ਚ ਆ ਜਾਂ। ਫਿਰ ਮੈਂ ਉਹਦੀ ਬਿਲਡਰ ਦੀ ਵੀਡੀਓ ਫੋਟੋ ਕੱਟ ਦੀ ਇਸ ਵੀਡੀਓ 'ਚੋਂ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕੋਈ ਬੰਦਾ ਟਰਬਲ 'ਚ ਆ ਜੇ, ਬਟ ਉਸ ਦੀ ਵੀਡੀਓ ਰਾਹੀਂ ਹੋਰਾਂ ਨੂੰ ਸੰਦੇਸ਼ ਜ਼ਰੂਰ ਮਿਲ ਸਕਦਾ ਹੈ, ਹਨਾ। ਸੋ ਬਈ ਯੂਕੇ 'ਚ ਹੁੰਦੇ ਨੇ, ਕਈਆਂ ਸੰਸਥਾਵਾਂ ਹੁੰਦੀਆਂ ਨੇ, ਭਾਵੇਂ ਆਪਾਂ ਰੈਸਟੋਰੈਂਟਾਂ ਦੀ ਗੱਲ ਕਰੀਏ, ਠੀਕ ਆ, ਭਾਵੇਂ ਕੋਈ ਵੀ ਏਜੰਸੀਆਂ ਦੀ ਗੱਲ ਕਰੀਏ ਜਿਹੜੇ ਕੈਸ਼ ਤੇ ਕੰਮ ਕਰਾਉਂਦੇ ਨੇ। ਦੋਸਤੋ ਇੱਕ ਦੋ ਦਿਨ ਦਾ ਜੇ ਤੁਹਾਨੂੰ ਟ੍ਰਾਇਲ ਕਹਿ ਕੇ ਕੰਮ ਕਰਵਾਉਂਦੇ ਨੇ, ਫਿਰ ਤਾਂ ਚਲੋ ਠੀਕ ਹੈ, ਜੈਨੂਅਨ ਆ, ਬੰਦੇ ਨੇ ਸੱਚ ਹੀ ਕਹਿਤਾ ਕਿ ਵੀ ਦੋ ਦਿਨ ਦਾ ਟ੍ਰਾਇਲ ਆ, ਤਿੰਨ ਦਿਨ ਦਾ ਟ੍ਰਾਇਲ ਆ, ਠੀਕ ਆ, ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਤੁਹਾਨੂੰ ਕਿਵੇਂ ਕਿੱਦਾਂ ਕੰਮ ਕਰਨਾ, that's okay. But ਜੇ ਤੁਹਾਨੂੰ ਦਿਹਾੜੀ ਕਹਿ ਕੇ ਪੈਸੇ ਮਾਰ ਰਿਹਾ, ਫਿਰ ਬਾਈ ਗਲਤ ਹੈ, ਠੀਕ ਆ। ਕਿਉਂਕਿ ਯਾਰ ਜੇ ਜ਼ੁਲਮ ਕਰਨਾ ਗਲਤ ਹੈ ਨਾ, ਤਾਂ ਸਹਿਣਾ ਵੀ ਉਸ ਤੋਂ ਵੱਡਾ ਮਤਲਬ ਪਾਪ ਹੈ, ਠੀਕ ਹੈ। ਸੋ ਇਸ ਚੀਜ਼ ਨੂੰ ਸਮਝੋ, ਠੀਕ ਆ। ਕਿਉਂਕਿ ਇਹ ਆਪਾਂ ਦੇਖਦੇ ਆ ਕਿ ਮੈਨੂੰ ਮੇਰੇ ਨਾਲ ਯਾਰ ਬਹੁਤ ਵੀਰਾਂ ਭਰਾਵਾਂ ਦੇ ਮੈਨੂੰ ਮੈਸੇਜ ਆ ਜਾਂਦੇ ਨੇ ਇਸ ਰਿਗਾਰਡਿੰਗ ਕਿ ਬਾਈ ਮੇਰੇ ਨਾਲ ਇਦਾਂ ਹੋ ਗਿਆ, ਮੇਰੇ ਨਾਲ ਇਦਾਂ ਹੋ ਗਿਆ, ਬਾਈ ਮੇਰੇ ਪੈਸੇ ਨਹੀਂ ਮਿਲ ਰਹੇ ਹੈਗੇ। ਕਿਉਂਕਿ ਯਾਰ ਜਿਹੜੇ ਇੱਥੇ ਦੇ ਹਰਾਮਪੁਣੇ ਵਾਲੇ ਬੰਦੇ ਨੇ ਨਾ, ਉਹਨਾਂ ਨੂੰ ਹੁੰਦਾ ਕਿ ਯਾਰ ਨਵਾਂ ਨਵਾਂ ਬੰਦਾ ਆਇਆ, ਇਹਦੇ ਕਿੱਥੇ ਇੰਨੇ ਪੈਰ ਹੋਣਗੇ, ਕੀ ਮੇਰਾ ਕਰ ਲੂਗਾ ਇਹ। ਸੋ ਉਹ ਮਤਲਬ ਦੱਬ ਕੇ ਛਿੱਲ ਲਾਉਂਦੇ ਨੇ, ਬਟ ਉਹਨਾਂ ਨੂੰ ਦੱਲਿਆਂ ਨੂੰ ਇਹ ਨਹੀਂ ਪਤਾ ਹੈਗਾ ਕਿ ਸੋਸ਼ਲ ਮੀਡੀਆ ਦੀ ਕਿੰਨੀ ਪਾਵਰ ਹੈ। ਮੈਂ ਤੁਹਾਡੇ ਸਾਰੇ ਵੀਰਾਂ ਭਰਾਵਾਂ ਲਈ ਮੈਂ ਇਹ ਵੀਡੀਓ ਪਾਉਣਾ ਹੁੰਦਾ ਤਾਂ ਕਿ ਯਾਰ ਨਵਿਆਂ ਨੂੰ ਸੇਧ ਮਿਲ ਸਕੇ ਜਿਹੜੇ ਨਵੇਂ ਆ ਰਹੇ ਨੇ, ਹਨਾ। ਸੋ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਗੱਲ ਕਰੀਏ ਕੰਮ ਦੀ, ਠੀਕ ਹੈ, ਕੰਮ ਬਾਈ ਤੁਸੀਂ ਇੱਕ ਦੋ ਦਿਨ ਦਾ ਟ੍ਰਾਇਲ ਹੁੰਦਾ, ਚਲੋ ਮੰਨ ਲਿਆ, ਬਟ ਆਪਦੇ ਆਪ ਨੂੰ ਜ਼ਿਆਦਾ ਕਸ਼ਟ ਨਾ ਦਿਓ। ਕਸ਼ਟ ਇਨ ਦਾ ਸੈਂਸ ਕਿ ਫ੍ਰੀ 'ਚ ਇੱਥੇ ਜ਼ਿਆਦਾ ਕਿਸੇ ਲਈ ਕੰਮ ਨਾ ਕਰੋ, ਠੀਕ ਹੈ। ਕਿਉਂਕਿ ਯਾਰ ਆਪਣਾ ਵੀ ਇੱਥੇ ਸਰੀਰ ਆ ਨਾ, ਸਰੀਰ ਨੂੰ ਜੇ ਆਪਾਂ ਉਹੀ ਲਾਹੀ ਚੱਲਾਂਗੇ ਕਿਸੇ ਉਸ ਬੰਦੇ ਲਈ ਜਿਹਨੇ ਆਪਣੀ ਕਦਰ ਨਹੀਂ ਪਾਉਣੀ ਹੈਗੀ, ਹੈ ਨਾ। ਸੋ ਬਹੁਤੇ ਵੀਰਾਂ ਭਰਾਵਾਂ ਦੇ ਇੱਥੇ ਮੇਰੇ ਵਾਲੇ ਏਰੀਏ ਦੇ ਵਿੱਚ, ਮੈਂ ਜੇ ਕਹਾਂ ਬਰਮਿੰਘਮ ਵਾਲੇ ਪਾਸੇ ਜਾਂ ਕਵੈਂਟਰੀ ਵਾਲੇ ਪਾਸੇ, ਤਾਂ ਬਥੇਰੇ ਐਵੇਂ ਦੇ ਬੰਦੇ ਨੇ ਜਿਹੜੇ ਬਥੇਰੇ ਬੰਦਿਆਂ ਦੇ, ਨਵੇਂ ਮੁੰਡਿਆਂ ਦੇ ਪੈਸੇ ਖਾਂਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਤੁਸੀਂ ਨਵੇਂ ਹੋ, ਐਨ ਛਿੱਲ ਲਾਉਣਗੇ ਤੁਹਾਡੀ ਉਹ, ਠੀਕ ਆ। ਸੋ ਇਸ ਚੀਜ਼ ਪ੍ਰਤੀ ਬਈ ਅਗਾਹ ਹੋਵੋ ਜਿਹੜੇ ਨਵੇਂ ਆ ਰਹੇ ਨੇ, ਠੀਕ ਆ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਬਾਕੀ ਹੋਰ ਅਪਡੇਟ ਲਈ ਤੁਹਾਡਾ ਭਰਾ ਹੈਗਾ, ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।